ਜੇ ਇੱਕ ਇਸਤਰੀ ਮੈਂਬਰ ਖੜੀ ਹੋ ਕੇ ਇੱਕ ਮੁੱਦਾ ਰੇਜ਼ ਕਰ ਰਹੀ ਹੈ, ਤੁਹਾਨੂੰ ਖਤਰਾ ਕੀ ਹੈ?
ਹੂੰ।
ਹਾਊਸ ਬਣਿਆ ਇਸੇ ਵਾਸਤੇ ਕਿ ਇੱਥੇ ਗੱਲ ਕੀਤੀ ਜਾਵੇ, ਤੁਸੀਂ ਗੱਲ ਕਰਨ ਤੋਂ ਕਿਉਂ ਡੱਕ ਰਹੇ ਹੋ?
ਹੂੰ ਹੂੰ
ਚਲੋ ਖੈਰ, ਪ੍ਰਧਾਨ ਸਾਹਿਬ ਨੇ ਫਿਰ ਕਿਹਾ ਕਿ ਚਲੋ ਜੀ ਮਤੇ ਪੜ੍ਹ ਲੈਣ ਦਿਓ ਤੇ ਫਿਰ ਬਾਅਦ ਦੇ ਵਿੱਚ ਤੁਸੀਂ ਗੱਲ ਕਰ ਲੈਣਾ। ਠੀਕ ਹੈ ਜੀ, ਮੈਂ ਸ਼ਾਂਤੀ ਨਾਲ ਖੜੀ ਰਹੀ, ਠੀਕ ਹੈ ਤੁਸੀਂ ਪੜ੍ਹ ਲਓ ਮਤੇ।
ਹੂੰ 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 ਹੂੰ
ਮਤੇ ਪੜ੍ਹ ਕੇ ਇਹਨਾਂ ਨੇ ਫਿਰ ਜਦੋਂ ਮੈਂ ਕਹਿਣ ਦੀ ਕੋਸ਼ਿਸ਼ ਕੀਤੀ, ਉਹ ਫੇਰ ਮੈਂਬਰਾਂ ਦੇ ਉਹੀ ਹਾਲ। ਤੇ ਫਿਰ ਪ੍ਰਧਾਨ ਕਿ ਅੱਛਾ ਜੀ ਤੁਸੀਂ ਗੱਲ ਕਰ ਲਓ ਆਪਣੀ, ਪਰ ਉੱਥੇ ਡਾਇਸ ਤੇ ਮਾਈਕ ਨਹੀਂ ਸੀ ਤੇ ਮੈਂ ਉਹਨਾਂ ਨੂੰ ਕਿਹਾ ਜੀ ਮਾਈਕ ਨਹੀਂ ਹੈਗਾ।
ਹੂੰ ਹੂੰ
ਉਹ ਕਹਿੰਦੇ ਜੀ ਤੁਸੀਂ ਮੇਰਾ ਲੈ ਲਓ। ਮੈਂ ਪ੍ਰਧਾਨ ਦੇ ਜਿੱਥੇ ਸੀਟ ਸੀ ਉੱਥੇ ਚਲੀ ਗਈ ਜੀ, ਮੈਂ ਉਹਨਾਂ ਦਾ ਮਾਈਕ ਲਿਆ ਤੇ ਹਾਲੇ ਮੈਂ ਇੰਨੀ ਗੱਲ ਹੀ ਕੀਤੀ ਹੈ ਕਿ ਵੀ ਅਸੀਂ ਇਹ ਦੋ ਮਤੇ ਰੱਦ ਕਰਾਉਣਾ ਚਾਹੁੰਦੇ ਹਾਂ, ਉਹਨਾਂ ਨੇ ਇਹ ਨਹੀਂ ਗੱਲ ਕਰਨ ਦਿੱਤੀ ਕਿ ਇਹਦਾ ਕਾਰਨ ਕੀ ਹੈ।
ਹੂੰ ਹੂੰ
ਦੇਖੋ, ਇਹ ਧੱਕੇਸ਼ਾਹੀ ਥੋੜੀ ਹੈ ਕਿ ਅਸੀਂ ਕਹਿ ਰਹੇ ਹਾਂ ਕਿ ਅੰਤਰਿਮ ਕਮੇਟੀ ਦੇ ਮਤੇ ਰੱਦ ਕਰੋ ਤੇ ਸਾਡਾ ਕਾਰਨ ਵੀ ਤਾਂ ਸੁਣ ਲਓ, ਅਸੀਂ ਕਿਉਂ ਕਹਿ ਰਹੇ ਹਾਂ।
ਹੂੰ ਸੁਣੋ। ਹੂੰ ਹੂੰ ਹੂੰ
ਤੇ ਉਸ ਵਕਤ ਇਹਨਾਂ ਨੇ ਬਿਲਕੁਲ ਕੋਈ ਸੁਣਵਾਈ ਨਹੀਂ ਕੀਤੀ, ਗੱਲ ਨਹੀਂ ਕਰਨ ਦਿੱਤੀ। ਉਸ ਵਕਤ ਮੇਰੇ ਹੱਥੋਂ ਉੱਥੇ ਹੀ ਇਹਨਾਂ ਦੇ ਜਿਹੜੇ ਖੜੇ ਮੈਂਬਰ ਸੀ, ਕਿਸੇ ਨੇ ਮੇਰੇ ਹੱਥੋਂ ਮਾਈਕ ਖੋਹ ਲਿਆ।
ਬਿਲਕੁਲ। ਸੋ ਬੀਬੀ ਜੀ, ਹੂੰ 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 ਜੀ
ਔਰ ਉਹਦੇ ਵਿੱਚ ਜਦੋਂ ਸਾਡੇ ਨਾਲ ਦੇ ਸਾਡੇ ਨਾਲ ਖੜੇ ਮੈਂਬਰਾਂ ਨੇ ਫਿਰ ਇਤਰਾਜ਼ ਕੀਤਾ ਕਿ ਵੀ ਇਹ ਤੁਹਾਡੀ ਤਮੀਜ਼ ਹੈਗੀ ਹੈ, ਤੁਸੀਂ ਸਭ ਬੀਬੀ ਦੀ ਗੱਲ ਕਰਦੀ ਪਈ ਹੈ, ਤੁਸੀਂ ਉਹਦੇ ਹੱਥਾਂ 'ਚੋਂ ਮਾਈਕ ਖੋਈ ਜਾਂਦੇ ਹੋ।
ਹੂੰ
ਤੇ ਫਿਰ ਤਾਂ ਉੱਥੇ ਗਰਮਾ ਗਰਮੀ ਹੋਈ, ਜਿਹੜਾ ਮੇਰੇ ਹੱਕ ਦੇ ਵਿੱਚ ਵੀ ਹੋਈ ਤੇ ਜਿਨ੍ਹਾਂ ਨੇ ਮਾਈਕ ਖੋਇਆ ਸੀ ਤੇ ਉਹਨਾਂ ਨੇ ਤਾਂ ਆਪਣਾ ਪੱਖ ਪੂਰਨਾ ਹੀ ਸੀ।
ਹੋਣੀ ਸੀ। ਹੂੰ ਹੂੰ ਹੂੰ।